ਲੋਕ ਸਭਾ ਚੋਣਾਂ 2024 'ਚ ਅਮੇਠੀ ਤੋਂ congress ਉਮੀਦਵਾਰ ਕਿਸ਼ੋਰੀ ਲਾਲ ਨੇ ਸਮ੍ਰਿਤੀ ਇਰਾਨੀ ਨੂੰ 1,67,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਹੈ। ਇਸ ਸੀਟ ਤੋਂ ਪਹਿਲਾਂ ਗਾਂਧੀ ਪਰਿਵਾਰ ਦੇ ਉਮੀਦਵਾਰ ਚੋਣ ਲੜਦੇ ਰਹੇ ਨੇ। ਪਿਛਲੀ ਵਾਰ ਸਮ੍ਰਿਤੀ ਇਰਾਨੀ ਨੇ congress ਦੇ ਆਗੂ rahul gandhi ਨੂੰ ਇਹਨਾਂ ਚੋਣਾਂ 'ਚ ਹਰਾ ਦਿੱਤਾ ਸੀ। ਇਸ ਵਾਰ rahul gandhi ਨੇ ਵਾਇਨਾਡ ਤੇ ਰਾਏਬਰੇਲੀ ਤੋਂ ਚੋਣ ਲੜੀ ਤੇ ਦੋਵੇਂ ਸੀਟਾਂ ਜਿੱਤ ਲਈਆਂ। ਅਮੇਠੀ ਸੀਟ ਤੋਂ congress ਨੇ ਕਿਸ਼ੋਰੀ ਲਾਲ ਸ਼ਰਮਾ ਨੂੰ ਉਮੀਦਵਾਰ ਬਣਾਇਆ ਸੀ ਤੇ ਅਮੇਠੀ ਸੀਟ ਤੋਂ ਭਾਜਪਾ ਨੇ ਸਮ੍ਰਿਤੀ ਇਰਾਨੀ ਨੂੰ ਚੋਣ ਮੈਦਾਨ 'ਚ ਲਿਆਂਦਾ ਸੀ। ਕਿਸ਼ੋਰੀ ਲਾਲ ਨੂੰ ਗਾਂਧੀ ਪਰਿਵਾਰ ਦੇ ਬੜਾ ਨਜ਼ਦੀਕ ਮੰਨਿਆ ਜਾਂਦਾ ਹੈ। ਕਿਸ਼ੋਰੀ ਲਾਲ ਤੋਂ ਪਹਿਲਾਂ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਪ੍ਰਿਯੰਕਾ ਵਾਡਰਾ ਇਸ ਸੀਟ ਤੋਂ ਚੋਣ ਲੜ ਸਕਦੇ ਨੇ, ਪਰ ਅਜਿਹਾ ਨਹੀਂ ਹੋਇਆ। ਕਿਸ਼ੋਰੀ ਲਾਲ ਇੱਥੋਂ ਚੋਣ ਲੜੇ ਤੇ ਉਹ ਚੋਣ ਜਿੱਤ ਵੀ ਗਏ ਨੇ। priyanka gandhi ਨੇ ਕਿਸ਼ੋਰੀ ਲਾਲ ਦੀ ਸਿਫਤ 'ਚ ਕਿਹਾ ਕਿ ਕਿਸ਼ੋਰੀ ਲਾਲ ਸ਼ਰਮਾ ਜੀ ਨਾਲ ਸਾਡੇ ਪਰਿਵਾਰ ਦਾ ਕਈ ਸਾਲਾਂ ਦਾ ਰਿਸ਼ਤਾ ਹੈ। ਉਹ ਅਮੇਠੀ ਰਾਏਬਰੇਲੀ ਦੇ ਲੋਕਾਂ ਦੀ ਸੇਵਾ 'ਚ ਹਮੇਸ਼ਾ ਤਨ ਮਨ ਨਾਲ ਲੱਗੇ ਰਹਿੰਦੇ ਨੇ। ਲੋਕ ਸੇਵਾ ਲਈ ਉਹਨਾਂ ਦਾ ਜਨੂੰਨ ਆਪਣੇ ਆਪ 'ਚ ਇੱਕ ਮਿਸਾਲ ਹੈ। ਹੁਣ ਜਾਣਦੇ ਹਾਂ ਕਿ ਆਖਿਰ ਕਿਸ਼ੋਰੀ ਲਾਲ ਸ਼ਰਮਾ ਹੈ ਕੌਣ। ਕਿਸ਼ੋਰੀ ਲਾਲ ਸ਼ਰਮਾ ਦਾ ਪਰਿਵਾਰ ਲੁਧਿਆਣਾ 'ਚ ਰਹਿੰਦਾ ਹੈ, ਜਦਕਿ ਉਹਨਾਂ ਦਾ ਪਿਛੋਕੜ ਗੜਸ਼ੰਕਰ ਵਿਧਾਨ ਸਭਾ ਹਲਕੇ ਦੇ ਝੁੰਗੀਆਂ ਦੇ ਭਵਾਨੀਪੁਰ ਕਸਬੇ ਦਾ ਹੈ। ਉਹਨਾਂ ਦੇ ਪਿਤਾ ਬੇਕਰੀ ਦਾ ਕੰਮ ਕਰਦੇ ਸਨ ਤੇ ਗੜਸ਼ੰਕਰ ਤੋਂ ਮਲੇਰਕੋਟਲਾ ਚਲੇ ਗਏ ਸਨ। ਪਿਤਾ ਵੱਲੋਂ ਉੱਥੇ ਸ਼ੁਰੂ ਕੀਤੀ ਗਈ ਬੇਕਰੀ ਅੱਜ ਵੀ ਚੱਲ ਰਹੀ ਹੈ। ਕਿਸ਼ੋਰੀ ਲਾਲ ਦੋ ਭਰਾ ਅਤੇ ਤਿੰਨ ਭੈਣਾਂ 'ਚ ਸਭ ਤੋਂ ਛੋਟੇ ਹਨ। ਉਹਨਾਂ ਨੇ ਲੁਧਿਆਣਾ ਤੋਂ ਹੀ ਬੀਏ ਤੱਕ ਦੀ ਪੜ੍ਹਾਈ ਕੀਤੀ। ਸੰਨ 1981 'ਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ congress ਪਾਰਟੀ ਦੇ ਕੇਡਰ ਦਾ ਵਿਕਾਸ ਕਰਨ ਲਈ ਖਾਸ 21 ਨੁਕਾਤੀ ਮੁਹਿੰਮ ਚਲਾਈ ਸੀ। ਉਹਨਾਂ ਵੱਲੋਂ ਦੇਸ਼ ਭਰ 'ਚੋਂ ਗ੍ਰੈਜੂਏਟ ਵਿਦਿਆਰਥੀਆਂ ਨੂੰ congress ਦਾ ਮੈਂਬਰ ਬਣਨ ਦੀ ਅਪੀਲ ਕੀਤੀ ਗਈ। ਕਿਸ਼ੋਰੀ ਲਾਲ ਨੇ ਵੀ ਅਰਜ਼ੀ ਦਿੱਤੀ। ਇਸ ਪ੍ਰਕਿਰਿਆ 'ਚੋਂ 450 ਉਮੀਦਵਾਰਾਂ ਨੂੰ ਸ਼ਾਰਟਲਿਸਟ ਕੀਤਾ ਗਿਆ। ਕਿਸ਼ੋਰੀ ਲਾਲ ਉਹਨਾਂ ਉਮੀਦਵਾਰਾਂ 'ਚੋਂ ਇੱਕ ਸਨ। ਸ਼ਾਰਟਲਿਸਟ ਕੀਤੇ ਗਏ ਉਮੀਦਵਾਰਾਂ ਨੂੰ ਮੱਧ ਪ੍ਰਦੇਸ਼ ਸਿਖਲਾਈ ਲਈ ਭੇਜਿਆ ਗਿਆ। ਉੱਥੇ ਉਹਨਾਂ ਨੇ ਜ਼ਮੀਨੀ ਪੱਧਰ ਤੇ ਪਾਰਟੀ ਦਾ ਪ੍ਰਚਾਰ ਕਰਨਾ ਸੀ ਤੇ ਇਸ ਦੌਰਾਨ ਉਹਨਾਂ ਲਈ ਨਾ ਖਾਣੇ ਅਤੇ ਨਾ ਹੀ ਰਿਹਾਇਸ਼ ਦਾ ਕੋਈ ਪ੍ਰਬੰਧ ਕੀਤਾ ਗਿਆ ਸੀ। ਉਹਨਾਂ ਨੇ ਸਾਧੂਆਂ ਵਾਂਗ ਰਹਿੰਦਿਆਂ ਪਾਰਟੀ ਦਾ ਪ੍ਰਚਾਰ ਕਰਨਾ ਸੀ ਅਤੇ ਆਪਣੇ ਆਪ ਨੂੰ ਸਾਬਤ ਕਰਨਾ ਸੀ। 2 ਮਹੀਨੇ ਦੀ ਸਿਖਲਾਈ ਮਗਰੋਂ ਇਸ 'ਚੋਂ 100 ਜਣੇ ਹੋਰ ਸ਼ਾਰਟਲਿਸਟ ਕੀਤੇ ਗਏ ਤੇ ਕਿਸ਼ੋਰੀ ਲਾਲ ਉਹਨਾਂ 'ਚ ਫਿਰ ਚੁਣ ਗਏ। ਕਿਸ਼ੋਰੀ ਲਾਲ ਸਾਬਕਾ ਪੈਟਰੋਲੀਅਮ ਮੰਤਰੀ ਸਤੀਸ਼ ਸ਼ਰਮਾ ਨੂੰ ਆਪਣਾ ਸਿਆਸੀ ਗੁਰੂ ਮੰਨਦੇ ਸਨ, ਜਿਨ੍ਹਾਂ ਨੇ ਹੁਣ ਸਮ੍ਰਿਤੀ ਇਰਾਨੀ ਨੂੰ ਅਮੇਠੀ ਸੀਟ ਤੋਂ ਹਰਾ ਕੇ ਸੀਟ ਆਪਣੇ ਨਾਮ ਲਵਾ ਲਈ ਹੈ।